ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਸੰਗਤ ਦੇ ਧਿਆਨ ਦੇ ਵਿੱਚ ਗੱਲ ਲਿਆਂਦੀ ਸੀ ਵੀ ਜਿਹੜੀ ਚੱਲ ਰਹੀ ਇੰਡਸਟਰੀ ਹੈ, ਉਹਨੂੰ ਆ ਰਹੀਆਂ ਦਿੱਕਤਾਂ ਸੰਬੰਧੀ। ਸੋ ਮੈਂ ਇਹਦੇ ਨਾਲ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੀ ਕਿ ਹੁਣ ਪੋਜੀਸ਼ਨ ਹੋ ਰਹੀ ਹੈ, ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਜੋ ਕਿ ਸੀਐਮ ਸਿਟੀ ਦੀ ਹੈ। ਉਹ ਦੱਸ ਰਹੇ ਤੇ ਵੀ ਤਿੰਨ ਵਾਰ ਮੇਰੇ ਚੋਰੀ ਹੋ ਗਈ, ਤਾਂ ਕੀ ਮੈਂ ਪੋਜੀਸ਼ਨ ਮੈਂ ਉਰੋਂ ਛੱਡ ਕੇ ਕਿਤੇ ਹੋਰ ਸੂਬੇ ਦੇ ਵਿੱਚ ਜਾ ਕੇ ਕੰਮ ਕਰ ਲੈਂਦਾ। ਸੋ ਜਿਹੜੀ ਲਾਅ ਐਂਡ ਆਰਡਰ the position ਬਣੀ ਹੋਈ ਹੈ, ਸਿਚੁਏਸ਼ਨ ਬਣੀ ਹੋਈ ਹੈ, ਇਸ ਤਰੀਕੇ ਨਾਲ ਤਾਂ ਕੋਈ ਵੀ ਵਪਾਰੀ ਇੱਥੇ ਕੰਮ ਨਹੀਂ ਕਰ ਸਕਦਾ ਜੇ ਜੇ ਉਹਦੀ ਸੇਫਟੀ ਨਹੀਂ ਹੈਗੀ। ਜੋ ਹੁਣ ਪੋਜੀਸ਼ਨ ਹੋਈ ਹੋਈ ਹੈ, ਜੋ ਆਪਾਂ ਦੇਖ ਰਹੇ ਹਾਂ ਰੋਜ਼ ਦਿਨ ਪ੍ਰਤੀ ਦਿਨ ਸਨੈਚਿੰਗ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ ਜਾਂ ਲੁੱਟਾਂ ਖੋਹਾਂ ਵੱਧ ਰਹੀਆਂ ਨੇ। ਸਾਡੇ ਭਾਦਸੋਂ ਦੇ ਵਿੱਚ ਵੀ ਚਾਰ ਦੁਕਾਨਾਂ ਦੇ ਤਾਲੇ ਤੋੜੇ ਗਏ। ਮੈਂ ਇੱਕ ਮੋਹਾਲੀ ਦਾ ਕਿੱਸਾ ਸਾਂਝਾ ਕਰਨਾ ਚਾਹੁੰਦਾ, ਉੱਥੇ ਵੀ ਸਨੈਚਿੰਗ ਦੀਆਂ ਵਾਰਦਾਤਾਂ ਬੜੀਆਂ ਹੋ ਰਹੀਆਂ ਨੇ। ਤੇ ਇਸ ਕਰਕੇ ਜੇ ਪੋਜੀਸ਼ਨ ਬਣਦੀ ਹੈ ਤਾਂ ਕਿਸ ਤਰ੍ਹਾਂ ਲੋਕ ਇੱਥੇ ਆਪਣਾ ਵਪਾਰ ਕਰ ਸਕਦੇ ਨੇ? ਇਸ ਅਸਲ ਦੇ ਵਿੱਚ ਦਿੱਕਤ ਇਹ ਆ ਰਹੀ ਹੈ ਕਿ ਇਹ ਲੋਕਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਰਹੇ ਨੇ ਵੀ ਜੇ ਇਹਨਾਂ ਨੂੰ ਨਾ ਨੱਥ ਪਾਈ ਗਈ ਤਾਂ ਉਰੇ ਮਾਹੌਲ ਇਸ ਤਰ੍ਹਾਂ ਦਾ ਹੋ ਜਾਊਗਾ ਕਿ ਲੋਕਾਂ ਨੂੰ ਕੰਮ ਕਰਨ ਦੇ ਵਿੱਚ ਬੜੀ ਮੁਸ਼ਕਲ ਆਊਗੀ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਕਿਰਪਾ ਕਰਕੇ ਜੋ ਇਹ ਪੋਜੀਸ਼ਨ ਬਣੀ ਹੋਈ ਹੈ, ਇਹਨੂੰ ਧਿਆਨ ਦਿੱਤਾ ਜਾਵੇ। ਜਿਹੜੀ ਹੁਣ ਵਿੱਚ ਮੈਂ ਜਿਹੜੀ ਗੱਲ ਕਰੀ ਸੀ, ਕੱਲ੍ਹ ਵੀ ਇਸ ਸੰਬੰਧ ਦੇ ਵਿੱਚ ਆਪਾਂ ਜੁੜੇ ਸੀ, ਵੀ ਵਿੱਚ ਮੈਂ ਇੱਕ ਦੇਖਿਆ ਸੀ, ਉਹਨਾਂ ਨੇ ਕਿਹਾ ਵੀ ਇੰਟਰਵਿਊ ਦੇ ਵਿੱਚ ਵੀ ਪੰਜਾਬ ਨੂੰ ਇੰਡਸਟਰੀ ਦੀ ਕੋਈ ਲੋੜ ਨਹੀਂ ਹੈਗੀ। ਮੈਂ ਇਹ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹੋ ਜਿਹੇ ਬੇਤੁਕੇ ਬਿਆਨਬਾਜ਼ੀ ਤੋਂ ਬਚਣਾ ਚਾਹੀਦਾ। ਕੋਈ ਵੀ ਜ਼ਿੰਮੇਵਾਰ ਬੰਦੇ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਵੀ ਜਿਹੜੇ ਕਿ ਤੁਹਾਨੂੰ ਮੰਨ ਲਓ ਏਮਲੈਸ ਕਰਨ। ਸੋ ਕੋਈ ਵੀ ਇੰਡਸਟਰੀ ਹੈ, ਕੋਈ ਵੀ ਮੰਨ ਲਓ ਚੱਲ ਰਹੀ ਇੰਡਸਟਰੀ ਹੈ, ਕੋਈ ਵੀ ਇੰਡਸਟਰੀ ਤੋਂ ਬਿਨਾਂ ਸੂਬਾ ਜਾਂ ਦੇਸ਼ ਕਿਸੇ ਵੀ ਇੰਡਸਟਰੀ ਤੋਂ ਬਿਨਾਂ ਸਰਵਾਈਵ ਨਹੀਂ ਕਰ ਸਕਦਾ। ਜਿਵੇਂ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ ਤੇ ਇਸ ਵਾਰ ਮੱਕੀ ਦਾ ਰੇਟ ਐਡਾ ਵਧੀਆ ਕਿਉਂ ਮਿਲਿਆ? ਉਹਦਾ ਕਾਰਨ ਇਹ ਹੈ ਵੀ ਇਥਨੋਲ ਦੀ ਡਿਮਾਂਡ ਵੱਧ ਗਈ, ਸਰਕਾਰ ਨੇ ਇਥਨੋਲ ਦੀ ਪਰਸੈਂਟੇਜ ਤੇਲ ਦੇ ਵਿੱਚ ਵਧਾਤੀ, ਉਸ ਕਰਕੇ ਇੰਨੇ ਵਧੀਆ ਰੇਟ ਜ਼ਿਮੀਂਦਾਰਾਂ ਨੂੰ ਮੱਕੀ ਦੇ ਮਿਲੇ ਨੇ। ਜੇਕਰ ਇਥਨੋਲ ਦੀ ਡਿਮਾਂਡ ਨਾ ਹੁੰਦੀ ਤਾਂ ਮੱਕੀ ਪੰਦਰਾਂ ਸੌ ਰੁਪਏ ਨੂੰ ਵੀ ਨਹੀਂ ਕਿਸੇ ਨੇ ਪੁੱਛਣੀ ਸੀ। ਸੋ ਕਿਰਪਾ ਕਰਕੇ ਐਸੇ ਬਿਆਨ ਨਾ ਦਿੱਤੇ ਜਾਣ ਕਿ ਜਿਹੜੇ ਕਿ ਜ਼ਿਮੀਂਦਾਰਾਂ ਨੂੰ ਆਪਣੇ ਟਾਰਗੇਟ ਤੋਂ ਭੜਕਾਇਆ ਜਾ ਸਕੇ। ਸੋ ਇਹਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਵੀ ਜਿਵੇਂ ਆਪਾਂ ਕਹਿ ਲਈਏ ਵੀ ਜਿਹੜਾ ਆਪਣਾ ਰਾ ਮਟੀਰੀਅਲ ਹੈ, ਜਿਵੇਂ ਪੈਡੀ ਵੀ ਹੈ, ਪੈਡੀ ਜੇ ਆਪਾਂ ਸੇਲ ਆਊਟ ਕਰਦੇ ਹਾਂ, ਉਹ ਪ੍ਰੋਸੈਸ ਹੁੰਦੀ ਹੈ, ਸੈਲਰ 'ਚ ਹੋਊਗੀ, ਸਿੱਧੀ ਪੈਡੀ ਤਾਂ ਕੰਜ਼ੰਪਸ਼ਨ ਹੋ ਨਹੀਂ ਸਕਦੀ। ਸੋ ਇਸ ਕਰਕੇ ਹਰੇਕ ਇੰਡਸਟਰੀ ਦਾ, ਹਰੇਕ ਬੰਦੇ ਦਾ ਆਪਣਾ ਆਪਣਾ ਕਿੱਤਾ ਹੈ, ਹਰੇ ਇਹ ਕੜੀ ਨਾਲ ਕੜੀ ਜੁੜੀ ਹੋਈ ਹੈ। ਪ੍ਰੋਡਕਸ਼ਨ ਦੇ ਨਾਲ ਇੰਡਸਟਰੀ ਵੀ ਜ਼ਰੂਰੀ ਹੈ ਪੰਜਾਬ ਦੇ ਵਿੱਚ, ਚਾਹੇ ਕਾਟਨ ਮਿਲਜ਼ ਲਾ ਲਓ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਇੰਡਸਟਰੀ ਹੈ। ਜੇ ਇੱਥੇ ਨਹੀਂ ਆਊਗੀ ਤਾਂ ਰੈਵਨਿਊ ਕਿੱਥੋਂ ਜਨਰੇਟ ਹੋਊਗਾ? ਤੋ ਸਰਕਾਰ ਨੇ ਵੀ ਵੱਡੇ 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 ਵਾਅਦੇ ਕਰੇ ਸੀ ਵੀ ਅਸੀਂ ਇਸ ਡਿਪਾਰਟਮੈਂਟ 'ਚੋਂ ਇੰਨਾ ਰੈਵਨਿਊ, ਮੈਂ ਉਹ ਗੱਲ 'ਚ ਨਹੀਂ ਪੈਣਾ ਚਾਹੁੰਦਾ ਵੀ ਜਨਰੇਟ ਜੋ ਵੀ ਰੈਵਨਿਊ ਅਸੀਂ ਜਨਰੇਟ ਕਰਕੇ ਇਸ ਤਰ੍ਹਾਂ ਪੰਜਾਬ ਦੀ ਸਰਵਾਈਵਲ ਵੱਲ ਜਾਵਾਂਗੇ, ਪਰ ਉਹ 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 ਇੰਪਲੀਮੈਂਟ ਨਹੀਂ ਹੋਏ ਹੈਗੇ। ਸੋ ਕਿਰਪਾ ਕਰਕੇ ਜਿਹੜੀ ਇੰਡਸਟਰੀ ਹੈ ਉਹ ਰੀੜ੍ਹ ਦੀ ਹੱਡੀ ਹੈ ਪੰਜਾਬ ਦੀ, ਕਿਸੇ ਵੀ ਸੂਬੇ ਦੀ ਰੀੜ੍ਹ ਦੀ ਹੱਡੀ ਹੈ, ਤਾਂ ਕਰਕੇ ਉਹਨੂੰ ਡੀਮੋਰਲਾਈਜ਼ ਨਾ ਕਰਿਆ ਜਾਵੇ।